ਜੀ ਮੈਡਮ, ਕੀ ਨਾਮ ਹੈ ਤੇ ਕਿਹੜਾ school?
Sir, I'm Missus Palak Jora, Principal, Bachpan Play School. ਅੱਜ ਮਦਰਸ ਡੇ ਤੇ ਅਸੀਂ ਇਵੈਂਟ ਆਰਗੇਨਾਈਜ਼ ਕੀਤਾ ਹੈ ਸਪੈਸ਼ਲੀ ਮਦਰਸ ਨੂੰ ਆਨਰ ਕਰਨ ਲਈ, because ਆਪਾਂ ਸਭ ਜਾਣਦੇ ਹਾਂ ਇੱਕ ਮਾਂ ਦੀ ਕੀ ਅਹਿਮੀਅਤ ਹੈ ਆਪਣੀ ਜ਼ਿੰਦਗੀ ਦੇ ਵਿੱਚ। ਮਾਂ ਦੇ ਨਾਲ ਹੀ ਆਪਣਾ ਵਜੂਦ ਹੈ। ਇਸ ਲਈ ਮਾਂ ਨੂੰ ਇੱਕ ਇੰਪੋਰਟੈਂਸ ਦੇਣਾ, ਉਹਦਾ ਰਿਸਪੈਕਟ, ਉਹਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ। ਅੱਜ ਸਾਡੇ ਛੋਟੇ ਛੋਟੇ ਬੱਚਿਆਂ ਨੇ ਆਪਣੀ ਮਦਰਸ ਲਈ ਸਮਾਲ ਛੋਟੀਆਂ ਛੋਟੀਆਂ ਪਰਫਾਰਮੈਂਸਿਸ ਰੈਡੀ ਕੀਤੀਆਂ ਹੈ, ਜੋ ਕਿ ਆਪਣੇ ਮਦਰਸ ਨੂੰ ਸਮਰਪਿਤ ਕਰਨਾ ਚਾਹੁੰਦੇ ਹੈ ਕਿ ਅਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹਾਂ। ਇਸੇ ਲਈ ਅਸੀਂ ਅੱਜ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਕਿ ਮਦਰਸ ਆਉਣ, ਉਹ ਕੁਝ ਸਪੈਸ਼ਲ ਫੀਲ ਕਰਨ।
ਮੈਡਮ, ਬੜੇ ਦੁੱਖ ਦੀ ਗੱਲ ਹੈ ਕਿ ਦਿਨੋਂ ਦਿਨ ਬਿਰਧ ਆਸ਼ਰਮ ਵੱਧਦੇ ਤੁਰੇ ਜਾਂਦੇ।
ਬਿਰਧ ਆਸ਼ਰਮ ਜਿਹੜੇ
ਮਾਮਾ ਮਾਵਾਂ ਦਾ ਤਾਂ ਹਰੇਕ ਕਹਿੰਦਾ ਵੀ ਮਾਵਾਂ ਦਾ ਸਤਿਕਾਰ ਕਰਨਾ ਚਾਹੀਦਾ।
ਹਾਂਜੀ। ਜੀ ਸਰ, ਬਿਲਕੁਲ ਸਹੀ ਗੱਲ ਹੈ। ਆਪਾਂ ਇਹ ਦੇਖਦੇ ਹਾਂ ਅੱਜ ਕੱਲ੍ਹ ਬੱਚਿਆਂ ਦੀ ਸੋਚ ਬਦਲ ਗਈ ਹੈ, ਲੇਕਿਨ ਸਰ ਅੱਗੇ ਜਾ ਕੇ ਮੈਂ ਵੀ ਇਹ ਫੀਲ ਕਰਦੀ ਹਾਂ ਕਿ ਬੱਚਿਆਂ ਨੂੰ ਅੱਗੇ ਜਾ ਕੇ ਇਸ ਚੀਜ਼ ਦਾ ਪਤਾ ਚੱਲਦਾ ਹੈ ਮਾਂ ਦੀ ਕ- ਕਮੀ ਕਦੋਂ ਫੀਲ ਹੁੰਦੀ ਹੈ, ਜਦੋਂ ਮਾਂ ਉਹਨਾਂ ਨੂੰ ਛੱਡ ਕੇ ਚਲੀ ਜਾਂਦੀ ਹੈ। ਕਹਿੰਦੇ ਆ ਨਾ, ਮ- ਇੱਕ ਵਾਰ ਚਲੀਆਂ ਜਾਣ ਮਾਵਾਂ, ਫਿਰ ਉਹ ਲੱਭਦੀਆਂ ਨਹੀਂ। ਜਦੋਂ ਉਸ ਚੀਜ਼ ਨੂੰ ਉਹ ਫੀਲ ਕਰਦੇ ਹੈ, ਉਦੋਂ ਉਹਨਾਂ ਨੂੰ ਮਾਂ ਦੀ ਕਦਰ ਹੁੰਦੀ ਹੈ। ਅੱਜ ਇਹ ਟਾਈਮ ਹੈ ਬੱਚਿਆਂ ਨੂੰ ਸਿਖਾਉਣ ਦਾ ਕਿ ਮਾਂ-ਬਾਪ ਆਪਣੀ ਲਾਈਫ ਵਿੱਚ ਕਿੰਨੇ ਜ਼ਰੂਰੀ ਹੈ। ਇਸੇ ਲਈ ਅਸੀਂ ਛੋਟੇ-ਛੋਟੇ ਤਰੀਕਿਆਂ ਨਾਲ, ਛੋਟੇ-ਛੋਟੇ ਇਵੈਂਟਸ ਨਾਲ ਬੱਚਿਆਂ ਨੂੰ ਇਹ ਸਭ ਚੀਜ਼ਾਂ ਸਿਖਾਉਂਦੇ ਹਾਂ ਕਿ ਆਪਣੇ ਮਾਂ-ਬਾਪ ਆਪਣੀ ਜ਼ਿੰਦਗੀ ਦਾ ਵਜੂਦ ਹੈ ਔਰ ਆਪਾਂ ਉਹਨਾਂ ਦੇ ਨਾਲ ਹੀ ਅੱਗੇ ਵਧਣਾ ਹੈ।
ਇੱਕ ਐਜੂਕੇਸ਼ਨ ਅਦਾਰਿਆਂ ਦੀ ਕਿੰਨੀ ਕੁ ਭੂਮਿਕਾ ਮੰਨਦੇ ਹੋ ਇਸ ਮਾਮਲੇ ਵਿੱਚ?
ਸਰ, ਬਹੁਤ ਜ਼ਿਆਦਾ। ਬੇਸ ਆਪਾਂ ਕਹਿੰਦੇ ਹਾਂ ਬੱਚਿਆਂ ਦਾ ਇੱਕ ਫਾਊਂਡੇਸ਼ਨ ਬਣਾਉਣੀ, ਸਿਰਫ ਸਟੱਡੀ ਦੇ ਵਿੱਚ ਫਾਊਂਡੇਸ਼ਨ ਨਹੀਂ ਬਣਾਉਣੀ, ਬੇਸ ਬਣਦਾ ਹੈ ਜ਼ਿੰਦਗੀ ਦਾ ਆਧਾਰ ਬਣਾਉਣਾ ਹੈ। ਜੇ ਅੱਜ ਆਪਾਂ ਛੋਟੇ ਛੋਟੇ ਇਵੈਂਟਸ ਦੇ ਨਾਲ, ਛੋਟੇ ਛੋਟੇ ਉਹਨਾਂ ਨਾਲ ਆਪਾਂ ਬੱਚਿਆਂ ਨੂੰ ਸਿਖਾਉਂਦੇ ਹਾਂ ਕਿ ਆਪਣੇ ਜਿਸ ਤਰ੍ਹਾਂ ਕੋਈ ਛੋਟੇ ਇਵੈਂਟ ਆਪਾਂ ਸੈਲੀਬ੍ਰੇਟ ਕਰਦੇ ਹਾਂ ਕਿ ਆਪਣੀ ਕੀ ਇੰਪੋਰਟੈਂਸ ਹੈਗੀ ਹੈ, ਆਪਣੀ ਅ, ਵ- ਦੇਸ਼ ਦੀਆਂ ਕੀ ਇੰਪੋਰਟੈਂਸ ਹੈ, ਕੀ ਫੈਸਟੀਵਲਸ ਹੈ, ਉਸੇ ਤਰ੍ਹਾਂ ਉਹ ਕਿਵੇਂ ਸਿੱਖਣਗੇ ਜੇ ਉਹ ਖੁਦ ਉਹਨਾਂ ਚੀਜ਼ਾਂ ਵਿੱਚ ਇਨਵੋਲਵ ਹੋਣਗੇ, ਉਹ ਖੁਦ ਇਹਨਾਂ ਵਿੱਚ ਪਾਰਟੀਸਪੇਟ ਕਰਦੇ ਹੈ। ਇਸੇ ਤਰ੍ਹਾਂ ਹੀ ਸਰ ਮਾਂ-ਬਾਪ ਜੋ ਹੈ ਸਿਖਾਉਂਦੇ ਬਿਲਕੁਲ ਹੈ, ਮਾਂ ਉਂਗਲੀ ਫੜ ਕੇ ਸਿ ਅੱਗੇ ਬੱਚਿਆਂ ਨੂੰ ਚੱਲਣਾ ਸਿਖਾਉਂਦੀ ਹੈ, ਲੇਕਿਨ ਉਸ ਤੋਂ ਅੱਗੇ ਟੀਚਰ ਦਾ, ਗੁਰੂ ਦਾ ਇੱਕ ਕੰਮ ਹੈ ਕਿ ਉਹ ਬੱਚੇ ਨੂੰ ਅੱਗੇ ਜ਼ਿੰਦਗੀ ਦਾ ਜੋ ਲੈਸਨ ਹੈ ਉਹ ਅੱਗੇ ਉਹਨਾਂ ਨੂੰ ਪੜ੍ਹਾਉਣ।
ਕੀ ਲੱਗਦਾ ਕਿ ਮਦਰ ਡੇ ਹਰ ਰੋਜ਼ ਨਹੀਂ ਮਨਾਉਣਾ ਚਾਹੀਦਾ? ਜੇ ਆਪਾਂ ਗੱਲ ਕਰੀਏ ਮਦਰ ਡੇ ਇੱਕ ਦਿਨ ਕਿਉਂ ਮਨਾਇਆ ਜਾਂਦਾ?
ਸਰ ਬਿਲਕੁਲ ਬਿਲਕੁਲ, ਇਹ ਇੱਕ ਦਿਨ ਮਨਾਉਣ ਦਾ ਨਹੀਂ ਹੈ। ਮਦਰ ਨੂੰ ਥੈਂਕਸਫੁਲ ਆਪਾਂ ਮਦਰ ਦੇ ਥੈਂਕਫੁਲ ਆਪਾਂ ਨੂੰ ਰੋਜ਼ ਹੋਣਾ ਚਾਹੀਦਾ ਹੈ। ਜਿਵੇਂ ਕਿ ਮੈਂ ਪਹਿਲੇ ਕਿਹਾ ਕਿ ਆਪਣਾ ਵਜੂਦ ਕੌਣ ਹੈ? ਆਪਣੀ ਮਾਂ ਆਪਣਾ ਵਜੂਦ ਹੈ। ਇਸ ਲਈ ਜ਼ਿੰਦਗੀ ਦਾ ਹਰ ਦਿਨ ਆਪਾਂ ਨੂੰ ਉਹਨਾਂ ਦੀ ਰਿਸਪੈਕਟ ਔਰ ਉਹਨਾਂ ਦੇ ਥੈਂਕਫੁਲ ਹੋਣਾ ਬਹੁਤ ਜ਼ਰੂਰੀ ਹੈ।